ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੋਪੀ ਚੰਦ ਤੋਂ ਬਾਅਦ ਚਰਪਟ ਨਾਥ ਬੜਾ ਗੁੱਸਾ ਖਾ ਕੇ ਬੋਲਿਆ ਕਿ ਤੁਹਾਡਾ ਆਸਣ ਕਿਸ ਸਥਾਨ ਤੇ ਹੈ? ਗੁਰੂ ਜੀ ਨੇ ਕਿਹਾ ਕਿ ਅਸੀਂ ਅੰਤਰਮੁਖੀ ਹੋ ਗਏ ਹਾਂ, ਇਸ ਲਈ ਸਾਡਾ ਆਸਣ ਸਾਡੇ ਮਨ ਮੰਦਰ ਦੇ ਅੰਦਰ ਹੀ ਹੈ। ਅਸੀਂ ਧਿਆਨ ਨੂੰ ਬਾਹਰ ਜਾਣ ਤੋਂ ਰੋਕ ਲਿਆ ਹੈ। ਚਰਪਟਨਾਥ ਨੇ ਫਿਰ ਸਵਾਲ ਕੀਤਾ ਕਿ ਤੁਹਾਡਾ ਭੋਜਨ ਕੀ ਹੈ ਜਿਸ ਨਾਲ ਤੁਹਾਡਾ ਜੀਵਨ ਚੱਲਦਾ ਹੈ? ਗੁਰੂ ਜੀ ਨੇ ਉੱਤਰ ਦਿੱਤਾ ਕਿ ਕਰਤਾਰ ਦੇ ਨਾਮ ਦਾ ਸਿਮਰਨ ਹੀ ਸਾਡਾ ਭੋਜਨ ਹੈ ਅਤੇ ਉਸੇ ਦੇ ਆਸਰੇ ਅਸੀਂ ਚੱਲਦੇ ਹਾਂ। ਉਸ ਨੇ ਫਿਰ ਪੁੱਛਿਆ ਕਿ ਤੁਸੀਂ ਕਿਹੜੇ ਬਸਤਰ ਧਾਰਨ ਕੀਤੇ ਹੋਏ ਹਨ ਅਤੇ ਤੁਹਾਡਾ ਭੇਖ ਕੀ ਹੈ? ਗੁਰੂ ਜੀ ਨੇ ਦੱਸਿਆ ਕਿ ਅਸੀਂ ਖਿਮਾ ਰੂਪੀ ਬਸਤਰ ਸਰੀਰ ਤੇ ਧਾਰਨ ਕੀਤੇ ਹੋਏ ਹਨ, ਸਦਾ ਕਰਤਾਰ ਦੀ ਰਜ਼ਾ ਵਿੱਚ ਰਹਿੰਦੇ ਹਾਂ, ਇਹੀ ਸਾਡਾ ਭੇਖ ਹੈ। ਉਸ ਨੇ ਫਿਰ ਕਿਹਾ ਕਿ ਆਰਾਮ ਕਿੱਥੇ ਕਰਦੇ ਹੋ? ਗੁਰੂ ਜੀ ਨੇ ਚਰਪਟਨਾਥ ਨੂੰ ਦੱਸਿਆ ਕਿ ਅਸੀਂ ਆਰਾਮ ਸਦਾ ਦਸਮ ਦਵਾਰ ਦੇ ਵਿੱਚ ਹੀ ਕਰਦੇ ਹਾਂ। ਗੁਰੂ ਜੀ ਦੇ ਉੱਤਰ ਸੁਣ ਕੇ ਚਰਪਟਨਾਥ ਅਬੋਲ ਹੋ ਗਿਆ ਸੀ। ਡੰਗਰਨਾਥ ਨੇ ਗੁਰੂ ਜੀ ਨੂੰ ਕਿਹਾ ਕਿ ਸਾਡੇ ਗੁਰੂ ਗੋਰਖਨਾਥ ਦਾ ਪੰਥ ਉੱਤਮ ਹੈ, ਤੁਹਾਡਾ ਪੰਥ ਕਿਹੜਾ ਹੈ? ਸਮੁੱਚੇ ਜਗਤ ਦਾ ਕਲਿਆਣ ਕਰਨ ਲਈ ਅਸੀਂ ਨਿਰਮਲ ਪੰਥ ਚਲਾਇਆ ਹੈ। ਇਹ ਗੁਰੂ ਜੀ ਨੇ ਡੰਗਰਨਾਥ ਨੂੰ ਕਿਹਾ। ਤੁਹਾਡਾ ਗੁਰੂ ਗੋਰਖਨਾਥ ਉਮਰ ਲਮੇਰੀ ਕਰਕੇ ਰੱਬ ਨੂੰ ਭੁੱਲ ਗਿਆ ਹੈ, ਉਸਨੇ ਆਪਣਾ ਹੰਕਾਰ ਵਧਾ ਲਿਆ ਹੈ। ਫਿਰ ਉਸ ਤੋਂ ਬਾਅਦ ਸੰਗਰਨਾਥ ਨੇ ਗੁਰੂ ਜੀ ਤੇ ਸਵਾਲ ਕਰ ਦਿੱਤਾ ਕਿ ਤੁਸੀਂ ਕ੍ਰੋਧ ਨੂੰ ਕਿਵੇਂ ਜਿੱਤ ਲਿਆ ਹੈ? ਗੁਰੂ ਜੀ ਨੇ ਉੱਤਰ ਦਿੱਤਾ ਕਿ ਕ੍ਰੋਧ ਨੂੰ ਅਸੀਂ ਨਿਮਰਤਾ ਅਤੇ ਖਿਮਾ ਦੇ ਗੁਣਾਂ ਨਾਲ ਜਿੱਤ ਲਿਆ ਹੈ। ਕਾਮ ਨੂੰ ਕਾਬੂ ਕਰਨ ਦਾ ਕੀ ਤਰੀਕਾ ਹੈ? ਸੰਗਰਨਾਥ ਨੇ ਪੁੱਛਿਆ। ਗੁਰੂ ਜੀ ਨੇ ਦੱਸਿਆ ਕਿ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਧਾਰ ਕੇ ਕਮਾਉਣ ਨਾਲ ਹੀ ਕਾਮ ਨੂੰ ਕਾਬੂ ਵਿੱਚ ਰੱਖਿਆ ਜਾ ਸਕਦਾ ਹੈ। ਲੋਭ ਦੀ ਬਿਰਤੀ ਕਿਵੇਂ ਸ਼ਾਂਤ ਕੀਤੀ ਜਾ ਸਕਦੀ ਹੈ? ਗੁਰੂ ਜੀ ਨੇ ਉਸ ਨੂੰ ਸਮਝਾਇਆ, ਸਬਰ ਸੰਤੋਖ ਦੇ ਗੁਣਾਂ ਨੂੰ ਅਪਣਾਉਣ ਨਾਲ ਹੀ ਲੋਭ ਦੀ ਬਿਰਤੀ ਸ਼ਾਂਤ ਹੋ ਜਾਂਦੀ ਹੈ। ਸੰਗਰਨਾਥ ਨੇ ਪੁੱਛਿਆ ਕਿ ਅਮਰ ਪਦ ਦੀ ਪ੍ਰਾਪਤੀ ਹੋ ਸਕਦੀ ਹੈ? ਗੁਰੂ ਜੀ ਨੇ ਦੱਸਿਆ ਕਿ ਅੱਠੇ ਪਹਿਰ ਪਰਮੇਸ਼ਰ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਸਿਮਰਨ ਕਰਨ ਨਾਲ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸੰਗਰਨਾਥ ਦਾ ਅਗਲਾ ਪ੍ਰਸ਼ਨ ਸੀ ਕਿ ਵਿਸ਼ਿਆਂ ਦਾ ਤਿਆਗ ਹੋ ਸਕਦਾ ਹੈ? ਗੁਰੂ ਜੀ ਨੇ ਉੱਤਰ ਦਿੱਤਾ ਕਿ ਵਿਸ਼ਿਆਂ ਨੂੰ ਜ਼ਹਿਰ ਰੂਪ ਜਾਣ ਕੇ ਹੀ ਇਹਨਾਂ ਦਾ ਤਿਆਗ ਕੀਤਾ ਜਾ ਸਕਦਾ ਹੈ। ਗੁਰੂ ਜੀ ਦੇ ਇਹਨਾਂ ਬਤਨਾਂ ਬਚਨਾਂ ਨਾਲ ਸੰਗਰਨਾਥ ਦੀ ਵੀ ਤਸੱਲੀ ਹੋ ਗਈ ਸੀ। ਉਸ ਤੋਂ ਬਾਅਦ ਸੰਭਾਲਕਾ ਸਿੱਧ ਨੇ ਮੋਰਚਾ ਸੰਭਾਲ ਲਿਆ ਸੀ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਗ੍ਰਹਿਸਤ ਦਾ ਤਿਆਗ ਕਰ ਦਿਓ, ਗ੍ਰਹਿਸਤੀਆਂ ਨੂੰ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ, ਯੋਗ ਮੱਤ ਵਿੱਚ ਆ ਜਾਓ, ਯੋਗ ਮੱਤ ਹੀ ਸਭ ਤੋਂ ਸ੍ਰੇਸ਼ਟ ਮੱਤ ਹੈ। ਗੁਰੂ ਜੀ ਨੇ ਕਿਹਾ ਕਿ ਗ੍ਰਹਿਸਤੀ ਜੀਵਨ ਹੀ ਸਭ ਤੋਂ ਉੱਤਮ ਜੀਵਨ ਹੈ। ਗ੍ਰਹਿਸਤੀਆਂ ਕਾਰਨ ਹੀ ਸਭ ਸਾਧੂ ਸੰਤਾਂ ਦੇ ਭੋਜਨ ਦਾ ਪ੍ਰਬੰਧ ਹੁੰਦਾ ਹੈ। ਗ੍ਰਹਿਸਤ ਵਿੱਚ ਰਹਿ ਕੇ ਹੀ ਜੱਗ ਕੀਤੇ ਜਾ ਸਕਦੇ ਹਨ। ਇੱਕ ਪਾਸੇ ਤਾਂ ਤੁਸੀਂ ਗ੍ਰਹਿਸਤ ਦਾ ਤਿਆਗ ਕਰਨ ਲਈ ਕਹਿੰਦੇ ਹੋ ਅਤੇ ਦੂਸਰੇ ਪਾਸੇ ਆਪ ਹੀ ਖੱਪਰ ਲੈ ਕੇ ਉਹਨਾਂ ਗ੍ਰਹਿਸਤੀਆਂ ਦੇ ਘਰੋਂ ਭੋਜਨ ਮੰਗਣ ਲਈ ਤੁਰ ਪੈਂਦੇ ਹੋ। ਇਸ ਲਈ ਸੱਚ ਨੂੰ ਸਮਝੋ ਕਿ ਕਿਸੇ ਵੀ ਅਵਸਥਾ ਵਿੱਚ ਜਾਂ ਕਿਸੇ ਵੀ ਭੇਖ ਵਿੱਚ ਜੇ ਕੋਈ ਪਰਮੇਸ਼ਰ ਦੀ ਭਗਤੀ ਕਰਦਾ ਹੈ ਤਾਂ ਉਹ ਹੀ ਉੱਤਮ ਹੈ। ਪਰਮਾਤਮਾ ਦੇ ਘਰ ਪ੍ਰੇਮ ਨਾਲ ਕੀਤੀ ਹੋਈ ਭਗਤੀ ਹੀ ਪ੍ਰਵਾਨ ਹੁੰਦੀ ਹੈ, ਪਖੰਡ ਦਾ ਉੱਥੇ ਕੋਈ ਥਾਂ ਨਹੀਂ ਹੈ। ਗੁਰੂ ਜੀ ਦੇ ਇਹਨਾਂ ਬਚਨਾਂ ਨਾਲ ਸੰਭਾਲਕਾ ਸਿੱਧ ਵੀ ਖਾਮੋਸ਼ ਹੋ ਗਿਆ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਇਹ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।